ਇੱਕ ਸਵਾਲ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਭਾਈ ਦਇਆ ਸਿੰਘ ਜੀ ਕਰਦੇ ਹਨ ਆਪ ਇਸ ਤਰ੍ਹਾਂ ਮਹਿਸੂਸ ਕਰੋਗੇ ਵੀ ਜੋ ਕੁਝ ਹੋਇਆ ਉਹ ਆਪ ਜੀ ਦੇ ਸਾਹਮਣੇ ਇੱਕ ਤਸਵੀਰ ਬਣ ਕੇ ਦਿਸੇਗਾ ਇਜ਼ਾਜ਼ਤ ਚਮਕੌਰ ਸਾਹਿਬ ਚਮਕੌਰ ਦੀ ਗੜੀ ਭਾਈ ਦਇਆ ਸਿੰਘ ਔਰ ਕਲਗੀਧਰ ਪਾਤਸ਼ਾਹ ਦੋਨੋਂ ਹਨ ਕੀ ਕਹਿ ਰਹੇ ਨੇ ਪਾਥਨ ਭਾਈ ਦਇਆ ਸਿੰਘ ਜੀ ਵਾਤਾਵਰਨ ਕਿਦਾਂ ਦਾ ਹੈ ਬਦਲਾ ਚੋਂ ਬਿਜਲੀ ਜੇ ਮਕੇ ਸ਼ੀਗੀ ਮਾਰਦੀ ਹੋਈ ਰੁਸ਼ ਨਹੀਂ ਜਾਂ ਸੁਨਰੀ ਜੈ ਤਾਰਦੀ बदिलो बिजली चमके सिगी मारई रुशनाई जा, सुनहरी जे तार दि वले ਗਈ ਜਾਂ ਦਾ ਤਾਰ ਦੀ ਉਹ ਪੱਟਾ ਉੱਤੇ ਲੋਥ ਲੈ ਕੇ ਬੈਠਾ ਸੀ ਜੁਝਾਰ ਦੀ ਆ ਸਿੰਗ ਵੱਲੇ ਨਿਗਾਹ ਗਈ ਜਾਂਦਾ ਤਾਰਦੀ ਉਹ ਪੱਟਾ ਉੱਤੇ ਲੋਥ ਲੈ ਕੇ ਬੈਠਾ ਸੀ ਜੁਝਾਰਦੀ ਮੌਤ ਦੇ ਨਸ਼ੇ ਚ ਉੱਥੇ ज़िंदी بولے बोले दया لاش تک तक के मासूमी ओ ज़िंदगी ਦਾਤਿਆ ਸੁਨਹਿਰੀ ਬਜਾ ਵਾਲਿਆ ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਤੂੰ ਪਾਲਿਆ ਵੇਖ ਕੇ ਜੁਝਾਰ ਨੂੰ ਕਿਉਂ ਪੈਰ ਖਿਸਕਾ ਲਿਆ ਦਾਤਿਆ कल जे लिया लगा हो या बादशाह रां पीड़ता, त भी नहीं चल लॻा हुया पातशाह तूं पिछे कहिड़ी गल् हा पुत रां पीड़ तां पखेरु बि चलंद जी जो ਕੁਝ ਪਿਆਰ ਜਤਲਾਦਿਆਂ ਨਿਭਾਈ ਦੀ ਅਖੀਰ ਜੜੀ ਓ ਰਸਮ ਨਿਭਾਦਿਆਂ ਪਗ ਲਾ ਕੇ ਸੀਸ ਦੀ ਦੋ ਟੋਟ ਕੇ ਬਣਾਦਿਆਂ ਪਗ ਲਾ ਕੇ ਸੀਸ ਦੀ ਦੋ ਟੋਟ ਕੇ ਦਾਤਾ ਅੱਦੀ ਅੱਦੀ ਦੋਹਾਂ ਦੇ ਸਰੀਰਾਂ ਉੱਤੇ ਪਾਦਿਆਂ ਇੱਕ ਹੋਰ ਗੱਲ ਕਹਿੰਦਾ ਦਇਆਸ਼ਈ ਬੜੇ ਹੂ ਲੋਭ ਬਗੈਰ ਦਸੋ ਕਿਦੇ ਪੁੱਤ ਗਏ ਨੇ ਬੜੇ ਹੀ ਕਰੀਬ ਮਾਪੇ ਇਸ ਜੱਗ ਵਿੱਚ ਪੈਨੇ ਪਰ ਕਫਨੋਂ ਬਗੈਰ ਦਸੋ ਕਿਦੇ ਪੁੱਤ ਗਏ ਲਲਕੀ ਤਰ ਪਾਛਾ ਨੇ ਸਿੰਘ ਦੀਆਂ ਮਿਹਣੇ ਭਰੀਆਂ ਗੱਲਾਂ ਸੁਣੀਆਂ ਇੱਕ ਜਵਾਬ ਕੀ ਦਿੱਤਾ ਸਾਧ ਸੰਗਤ ਜੀ ਸੇਖ ਸਾਹਿਬ ਬੋਲੇ ਦਸ਼ਮੇਸ਼ ਪਿਤਾ ਮੁਖੋ ਲਲਕਾਰ ਕੇ ਹੋ ਲੈਣਾ ਕੀ ਤੂੰ ਸਿੰਗਾ ਮੇਰੇ ਪੁੱਤਾਂ ਨੂੰ ਪਿਆਰ ਕੇ ਵੇਖ ਨਾ ਮੈਦਾਨ ਵਿੱਚ ਤੂੰ ਜ਼ਰਾ ਨਿਗਾਹ ਮਾਰ ਕੇ ਸਿੰਘ ਵੀ ਸ਼ਹੀਦ ਕਨੇ ਹੋਏ ਖੇਵਾ ਕਿਦਾਂ ਪਾਦਿਆਂ ਸਾ ਸੰਗਤ ਇੱਕ ਜਕਾਰਾ ਮੇਰ ਨਾਲ ਸਾਂਝਾ ਕਰੋ ਮੇਰੀ ਵੀ ਇਸ ਪਾਵਨ ਸਥਾਨ ਤੇ ਹਾਜ਼ਰੀ ਲੱਗ ਜਾਵੇ ਬੋਲੇ ਹੁਕਮ ਹੋਇਆ ਸਟੇਜ ਨੂੰ ਇਹ ਸ਼ੇਰ ਮੈਂ ਦੁਬਾਰਾ ਕਹਾ ਬੋਲੇ ਤਸ਼ਮੇਸ਼ ਜ਼ਰਾ ਮੁੱਖੋਂ ਲਲਕਾਰ ਕੇ ਲੈਣਾ ਕੀ ਤੂੰ ਸਿੰਗਾ ਮੇਰੇ ਪੁੱਤਾਂ ਨੂੰ ਪਿਆਰ ਕੇ ਵੇਖ ਨਾ ਮੈਦਾਨ ਵਿੱਚ ਤੂੰ ਜ਼ਰਾ ਨਿਗਾਹ ਮਾਰ ਕੇ ਸਿੰਘ ਵੀ ਸ਼ਹੀਦ ਕਨੇ ਹੋਏ ਜਾਨਾ ਵਾਰ ਕੇ ਖਾਲਸੇ ਨੂੰ ਛੱਡ ਪਿਆਰ ਪੁੱਤਾਂ ਦਾ ਅਜ ਤਾ ਦਿਆ ਓ ਤਿਆ ਸਿੰਘਾ ਸਿੱਖੀ ਚ ਵਖੇਵਾ ਕਿਦਾਂ ਪਾਦਿਆ ਆਖ ਸੋਖਵੇ ਪਾਦਸ਼ਾਹ ਕੀ ਕਹਿ ਰੇ ਸਾ ਸੰਗਤ ਜੀ ਕਲਮ ਸਫਰੀ ਸਾਹਿਬ ਦੀ ਦਾਸ ਤੁਹਾਡਾ ਤੁਹਾਡੇ ਚਰਨਾਂ 'ਚ ਕੁਛ ਕਹਿ ਰਿਹਾ ਹੈ ਖਾਲਸੇ ਨੂੰ ਛੱਡ ਪਿਆਰ ਮੈਂ ਪੁੱਤਾਂ ਦਾ ਜਿਤਾ ਦਿਆਂ ਓਏ ਦਇਆ ਸ਼ਿੰਗਾ ਸਿੱਖੀ 'ਚ ਵਖੇਵਾ ਕਿਦਾਂ ਪਾ ਦਿਆਂ ਆਖ ਸੋਖ ਵੇਲੇ ਐ ਮੇਰੇ ਸਿੰਘ ਭਾਈ ਵਾਦਨੇ ਵੇਖ ਨਾ ਮਦਾਨ ਵਿੱਚ ਪਏ ਕਿਹੜੇ ਹਾਲ ਨੇ ਪਿਆਦੇ ਨਾਲ ਨੇ ਬਿਨਾ ਤਨ ਖਾ ਹੋ ਜਰੇ ਰਹੇ ਮੇਰੇ ਨਾਲ ਨੇ ਜਦੋਂ ਤੱਕ ਇਹ ਨਾ ਦਾ ਹਿਸਾਬ ਨਿਉ ਮਕਦਾ ਜਦੋਂ ਤੱਕ ਇਹ ਨਾ ਦਾ ਹਿਸਾਬ ਹਰ ਦੀ ਮੈਂ ਲਾਸ਼ ਨਹੀਂ ਉ ਚੁੱਕਦਾ ਜਦੋਂ ਤੱਕ ਇਹ ਨਾਂ ਦਾ ਹਿਸਾਬ ਨਹੀਂ ਉ ਮੁਕਦਾ ਆ ਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਉ ਚੁੱਕਦਾ ਦਇਆsingਾ ਮੋਹ ਵਾਲੇ ਤੂੰ ਤਿੰਨ ਕੇ ਤਰੋੜ ਦੇ अजी जुजार ख़्याली थिए छोड़े दया सिंगाम तरोड़े छोड़े जुजार ख़्याली थिए छोड़ दे, पंत दे, शहीद न ہیل نہیں کپڑے تاہی تا دے مت دے دیا سنگا کیوں دیا تھمیا چل سیکھی دیا واٹاں اجے ਹੋਰ ਵੀ ਨੇ ਲੰਮੀਆਂ ਇੱਕ ਹੋਰ ਗੱਲ ਮੇਰੇ ਪਾਤਸ਼ਾਹ ਕਹਿੰਦੇ ਨੇ ਸਾਧ ਸੰਗਤ ਭਾਈ ਦਇਆ ਸਿੰਘ ਕੀ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਮੇਰੇ ਸੀਨੇ ਵਿੱਚ ਜੋ ਦਿਲ ਹੈ ਦਿਲ ਨਹੀਂ ਮੇਰੇ ਸੀਨੇ ਵਿੱਚ ਵੀ ਇੱਕ ਪਿਤਾ ਦਾ ਦਿਲ ਧੜਕਦਾ ਹੈ ਮੈਂ ਇਹ ਮਹਿਸੂਸ ਕਰਦਾ ਹਾਂ ਜਿੱਥੇ ਇਹਨਾ ਮੇਰੇ ਪਿਆਰੀਆਂ ਸਿੰਘਾਂ ਦੀਆਂ ਮੇਰੇ ਪੁੱਤਾਂ ਦੀਆਂ ਲਾਸ਼ਾਂ ਪਈਆਂ ਹਨ ਉਥੇ ਇੱਕ ਲਾਸ਼ ਮੇਰੀ ਵੀ ਹੋਣੀ ਚਾਹੀਦੀ ਸੀ ਲੇਕਿਨ ਮੈਂ ਹੁਕਮ ਦਾ ਵੱਧਾ ਹਾਂ ਇੱਕ ਸ਼ੇਰ ਹੋਰ ਸਾਹ ਸੰਗ ਤੁਹਾਡੀ ਨਜ਼ਰ ਹੈ ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ ਪਰ ਮੈਂ ਹੁਕਮ ਵਜਾ ਕੇ ਆ ਗਿਆ ਹਾਂ ਲੋਕ ਕੀ ਕਹਿਣਗੇ ਕਹਿਣ ਲੱਖਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਮੇਰੀ ਰੂਹ ਇਸ ਮੌਤ ਨੂੰ ਲੋਚੀ ਦੀ ਰਹੀ ਆਹਾ ਇਹਨਾ ਮੇਣਿਆ ਤੋਂ ਸਮਝਾਂ ਮਾਨਗਾ ਕਿ ਮੈਂ ਜਾਨ ਬਚਾ ਕੇ ਆ ਗਿਆ ਹਾਂ ਲੇਕਿਨ ਸੁਣ ਕੀ ਨਹੀਂ ਸਾਸਕਦਾ ਸਾਸ ਸੰਗਤ ਜੀ ਪਾਤਸ਼ਾਹ ਕਹਿੰਦੇ ਨੇ ਮੈਨੂ ਰਤਾ ਪਰਵਾਹੀ ਜੱਗ ਸ ਸਮਝੇ ਤੇ ਪੁੱਤ ਹੋਰ ਸਮਝੇ ਸ਼ੇਰ ਦਾ ਮੁਕਾਬਲ ਸਾਹਿਬ ਦਾ ਹੁਕਮ ਹੈ ਆਖਰੀ ਫਿਰ ਮੈਂ ਆਪ ਜੀ ਨਾਲ ਸਾਂਝਾ ਕਰਾਂ ਮੈਨੂੰ ਰੱਬਾ ਮੈਨੂੰ ਦੇ ਸ਼ੱਕ ਜੰਗ ਦਾ ਚੋਰ ਸਮਝੇ ਪਰ ਮੈਂ ਇਹ ਨਾ ਸੁਣਾ ਗੋਬਿੰਦ ਸਿੰਘ ਨੇ ਸਿੰਘ ਹੋਰ ਸਮਝੇ ਤੇ ਪੁੱਤ ਹੋਰ ਸਮਝੇ ਰਾਹੀ ਕੋਈ प्रीतिय मज़ला ए त मज़ल मुकामीत मंज़ल मंज़ल मुकाम वेख न ਹੰਸਾ ਜਹੇ ਪਿਆਸੀਆਂ ਪੁੱਤਰਾਂ ਨੂੰ ਮੂਮੋਤ ਦੇ ਪਾਵਦਾ ਵੇਖਿਆ ਨਾ ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ ਹੀਰੇ ਖੁਸ਼ੀ ਦੇ ਗਾਵਦਾ ਵੇਖਿਆ ਨਾ ਪਿੱਤਾ ਕੋਈ ਪੁੱਤ ਦਿਲਾ ਸ਼ੁੱਤੇ ਗੀਤ ਖੁਸ਼ੀ ਦੇ ਗਾਵਦਾ ਵੇਖਿਆ ਨਾ ਵੇਖ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਸਾਧ ਸੰਗਤ ਕਪਟਾ